ਔਖੀ ਘੜੀ ਨ ਦੇਖਣ ਦੇਈ, ਔਖੀ ਘੜੀ ਨ ਦੇਖਣ ਦੇਈ। ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਇਹ ਗਾਇਨ ਕੀਤਾ ਹੋਇਆ ਸ਼ਬਦ ਹੈ, ਆਪ ਸਭ ਸੰਗਤਾਂ ਨੇ ਸੁਣਿਆ ਹੀ ਹੋਵੇਗਾ। ਬਹੁਤ ਹੀ ਪੁਰਾਣੀ ਰੀਤ ਹੈ, ਬਹੁਤ ਹੀ ਪੁਰਾਣਾ ਸ਼ਬਦ ਜੋ ਕਿ ਉਹਨਾਂ ਨੇ ਗਾਇਨ ਕੀਤਾ ਸੀ। ਬੈਠਵੇਂ ਕਹਿਰਵੇ ਵਿੱਚ ਇਹ ਸ਼ਬਦ ਜੋ ਕਿ ਤਬਲੇ ਤੇ ਵੱਜੇਗਾ। ਸੋ Female Scale ਹੈ ਜੀ, ਭੈਣਾਂ ਤੇ ਬੱਚੇ ਇਹਨੂੰ ਬੜੀ ਆਸਾਨੀ ਦੇ ਨਾਲ ਗਾਇਨ ਕਰ ਸਕਦੇ ਹਨ। ਆਓ ਅਸਥਾਈ ਅਤੇ ਅੰਤਰਾ ਸ਼ਬਦ ਦਾ ਕਰਾਂਗੇ। ਆਓ ਜੀ ਕਰਦੇ ਹਾਂ। ਅਤੇ ਇੱਕ ਹੋਰ ਬੇਨਤੀ ਹੈ ਜੀ, ਜਿਹੜੇ ਵੀਰ ਭਰਾ ਭੈਣਾਂ ਜਾਂ ਬੱਚੇ ਵੀਡੀਓ ਦੇਖਦੇ ਹਨ, ਉਹ ਤੁਸੀਂ ਆਪਣਾ ਜੇ ਕੋਈ ਤੁਹਾਨੂੰ ਸ਼ਬਦ ਜੋ ਕਿ ਕੰਪੋਜੀਸ਼ਨ ਅੱਛੀ ਲੱਗਦੀ ਹੈ, ਚਾਹੇ ਉਹ ਕਿਸੇ ਵੀ ਰਾਗੀ ਸਿੰਘ ਨੇ ਗਾਇਆ ਹੋਵੇ, ਤੁਹਾਨੂੰ ਉਹ ਕੰਪੋਜੀਸ਼ਨ ਵਧੀਆ ਲੱਗਦੀ ਹੋਵੇ, ਉਹ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਆ ਕਰੋ, ਤਾਂ ਜੋ ਕਿ ਮੈਂ ਤੁਹਾਡੇ ਲਈ ਉਹ ਵੀ ਵੀਡੀਓ ਬਣਾ ਸਕਾਂ ਜੀ। ਆਓ ਜੀ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ ਸ਼ਬਦ ਕਰਦੇ ਹਾਂ। ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ। ਆਪਣਾ ਬਿਰਦ, ਆਪਣਾ ਬਿਰਦ, ਆਪਣਾ ਬਿਰਦ ਸਮਾਲੇ, ਸਮਾਲੇ, ਸਮਾਲੇ। ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਇਹ ਦੋ ਤਰ੍ਹਾਂ ਹੋਣਾ ਜੀ। ਪਹਿਲਾਂ ਆਪਾਂ ਸਿੰਪਲ ਕਰਨਾ, ਉਸ ਤੋਂ ਬਾਅਦ ਜਦੋਂ ਬੈਕ ਜਾਣਾ ਫਿਰ ਉਸੇ ਤਰ੍ਹਾਂ ਇੱਕ ਕਰਕੇ ਦਿਖਾਉਣਾ ਮੈਂ ਤੁਹਾਨੂੰ। ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਠੀਕ ਹੈ ਜੀ। ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਉਸ ਤੋਂ ਬਾਅਦ ਫਿਰ ਉਵੇਂ ਔਖੀ ਘੜੀ ਨਾ ਦੇਖਣ ਦੇਈ। ਅੱਗੇ ਆ ਗਿਆ ਜੀ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਹਾਥ ਦੇ ਰਾਖੈ, ਹਾਥ ਦੇ ਰਾਖੈ ਆਪਣੇ ਕੋ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ, ਸਾਸ ਸਾਸ ਪ੍ਰਤਪਾਲੇ। ਇੱਕ ਵਾਰੀ ਫਿਰ ਕਰਦੇ ਹਾਂ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ, ਸਾਸ ਸਾਸ ਪ੍ਰਤਪਾਲੇ। ਉਸ ਤੋਂ ਬਾਅਦ ਬੈਕ। ਸਾਸ ਸਾਸ ਪ੍ਰਤਪਾਲੇ, ਸਾਸ ਸਾਸ ਪ੍ਰਤਪਾਲੇ, ਔਖੀ ਘੜੀ ਨਾ ਦੇਖਣ ਦੇ। ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਜਿੱਥੇ ਆਪਾਂ ਹਾਥ ਦੇ ਰੱਖ ਹੈ, ਆਪਣੇ ਕੋ ਸਾਥ ਸਾਥ ਪ੍ਰਤਪਾਲੀ ਕੀਤਾ ਹੈ ਜੀ, ਉੱਥੇ ਹੀ ਸਾਰੇ ਅੰਤਰੇ ਲੱਗਣੇ ਹਨ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਲਾਗ ਰਹਿਓ ਮੇਰਾ ਚੀਤ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ, ਨਾਨਕ ਪ੍ਰਭ ਪੂਰਨ ਪੈਜ ਰਖਾਈ, ਪੂਰਨ ਪੈਜ ਰਖਾਈ। ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ। ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ। ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ।